ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ Mind Kosh ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਇੱਕ ਐਜੂਕੇਸ਼ਨਲ ਡਿਜੀਟਲ ਪਲੇਟਫਾਰਮ ਹੈ ਜਿਸ ਦੇ ਵਿੱਚ ਜੌਬ ਅਲਰਟਸ, ਨੋਟੀਫਿਕੇਸ਼ਨ ਅਤੇ ਹੋਰ ਬਹੁਤ ਸਾਰੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ। ਇਸ ਦੇ ਵਿੱਚ ਰਿਕਰੂਟਮੈਂਟ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਔਰ ਉਹਨਾਂ ਰਿਕਰੂਟਮੈਂਟ ਦੇ ਲਈ ਤੁਹਾਨੂੰ ਤਿਆਰੀ ਵੀ ਇਸੇ ਚੈਨਲ ਤੇ ਹੀ ਕਰਵਾਈ ਜਾਂਦੀ ਹੈ। ਅੱਜ ਦੀ ਗੱਲ ਕਰੀਏ ਤਾਂ ਕਰੰਟ ਅਫੇਅਰ ਦੀ ਸੀਰੀਜ਼ ਦੇ ਵਿੱਚ ਜਨਵਰੀ ਮੰਥ ਦੇ ਕਰੰਟ ਅਫੇਅਰ ਜੋ ਆਪਾਂ ਪੜ੍ਹ ਰਹੇ ਹਾਂ, ਉਹਨਾਂ ਵਿੱਚ 17 ਜਨਵਰੀ ਤੋਂ ਲੈ ਕੇ 18 ਜਨਵਰੀ ਤੱਕ ਦੀਆਂ ਜਿੰਨੀਆਂ ਵੀ ਨਿਊਜ਼ ਨੇ, ਉਹਨਾਂ ਨੂੰ ਵਨ ਲਾਈਨਰ ਦੇ ਵਿੱਚ ਕਨਵਰਟ ਕਰਕੇ ਡਿਸਕਸ ਕਰਾਂਗੇ ਔਰ ਇਹ ਵੀਡੀਓ ਡਿਊਲ ਲੈਂਗੁਏਜ ਦੇ ਵਿੱਚ ਰਹਿਣ ਵਾਲੀ ਹੈ, ਜਿਸ ਦੇ ਵਿੱਚ ਇੰਗਲਿਸ਼ ਅਤੇ ਪੰਜਾਬੀ ਨੂੰ ਯੂਜ਼ ਕੀਤਾ ਜਾਏਗਾ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤਾਂ ਬਿਨਾਂ ਦੇਰੀ ਸ਼ੁਰੂ ਕਰਦੇ ਹਾਂ। ਤਾਂ ਪਹਿਲਾ ਕੁਐਸਚਨ ਹੈ, Chief Minister Bhagwant Mann received death threats. ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲੀ ਜਾਨੋਂ ਮਾਰਨ ਦੀ ਧਮਕੀ। Terrorist Lakhbir Singh Landa declare fugitive, now action to seize property started. ਅੱਤਵਾਦੀ ਲਖਵੀਰ ਸਿੰਘ ਲੰਡਾ ਐਲਾਨਿਆ ਭਗੌੜਾ, ਹੁਣ ਜਾਇਦਾਦ ਜ਼ਬਤ ਕਰਨ ਦੀ ਕਾਰਵਾਈ ਸ਼ੁਰੂ। CM Bhagwant Mann meets ambassadors of six countries, invites investment in Punjab. CM Bhagwant Mann ਨੇ 6 ਦੇਸ਼ਾਂ ਦੇ ਰਾਜਦੂਤਾਂ ਨਾਲ ਕੀਤੀ ਮੁਲਾਕਾਤ, Punjab 'ਚ ਨਿਵੇਸ਼ ਦਾ ਦਿੱਤਾ ਸੱਦਾ। All 19,120 schools of Punjab will be connected to the internet. 1096 new classroom will also be built. Punjab ਦੇ ਸਾਰੇ 19,120 ਸਕੂਲਾਂ ਨੂੰ ਇੰਟਰਨੈਟ ਨਾਲ ਜੋੜਿਆ ਜਾਵੇਗਾ ਅਤੇ 1096 ਨਵੇਂ ਕਲਾਸਰੂਮ ਵੀ ਬਣਾਏ ਜਾਣਗੇ। Recently, Doctor Prasanna Kumar Acharya has taken charge as Director Finance of NLC India Limited. ਹਾਲ ਹੀ ਵਿੱਚ ਡਾਕਟਰ ਪ੍ਰਸੰਨਾ ਕੁਮਾਰ ਆਚਾਰੀਆ ਨੇ NLC India limited ਦੇ ਡਾਇਰੈਕਟਰ ਵਿੱਤ ਵਜੋਂ ਚਾਰਜ ਸੰਭਾਲਿਆ ਹੈ। Recently, famous Malayalam music director K.K. Joy has passed away at the age of 77. ਹਾਲ ਹੀ 'ਚ ਮਸ਼ਹੂਰ ਮਲਿਆਲਮ ਸੰਗੀਤ ਨਿਰਦੇਸ਼ਕ ਕੇ ਕੇ ਜੋਏ ਦਾ 77 ਸਾਲ ਦੀ ਉਮਰ 'ਚ ਦੇਹਾਂਤ ਹੋ ਗਿਆ ਹੈ। No respite from cold in Punjab, 2 days orange alert, 36 trains delay due to fog. Punjab 'ਚ ਕੜਾਕੇ ਦੀ ਠੰਡ ਤੋਂ ਨਹੀਂ ਮਿਲੀ ਰਾਹਤ, 2 ਦਿਨ ਦਾ ਅਲਰਟ, ਔਰੰਜ ਅਲਰਟ, ਧੁੰਦ ਕਾਰਨ 36 ਟ੍ਰੇਨਾਂ late. Recently, Prime Minister Narendra Modi has inaugurated the new campus of National Academy of Customs, Indirect Taxes and Narcotics in the state of Andhra Pradesh. ਹਾਲ ਹੀ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਂਧਰਾ ਪ੍ਰਦੇਸ਼ ਰਾਜ ਵਿੱਚ ਨੈਸ਼ਨਲ ਅਕੈਡਮੀ ਆਫ ਕਸਟਮ, ਅਸਿੱਧੇ ਟੈਕਸ ਅਤੇ ਨਾਰਕੋਟਿਕਸ ਦੇ ਨਵੇਂ ਕੈਂਪਸ ਦਾ ਉਦਘਾਟਨ ਕੀਤਾ ਹੈ। Recently, the seventh Indian International Ramayana Fair will be organized in the Old Fort Complex of Delhi. ਹਾਲ ਹੀ ਵਿੱਚ ਦਿੱਲੀ ਦੇ ਪੁਰਾਣੇ ਕਿਲੇ ਕੰਪਲੈਕਸ ਵਿੱਚ ਸੱਤਵਾਂ ਭਾਰਤ ਅੰਤਰਰਾਸ਼ਟਰੀ ਰਾਮਾਇਣ ਮੇਲਾ ਆਯੋਜਿਤ ਕੀਤਾ ਜਾਵੇਗਾ। Recently, Vivek Ramaswamy has dropped out of the race for the US presidency. ਹਾਲ ਹੀ 'ਚ ਵਿਵੇਕ ਰਾਮਾਸਵਾਮੀ ਅਮਰੀਕੀ ਰਾਸ਼ਟਰਪਤੀ ਅਹੁਦੇ ਦੀ ਦੌੜ 'ਚੋਂ ਬਾਹਰ ਹੋ ਗਏ ਹਨ। Recently, Bernardo Arevalo has become the new president of Guatemala. ਹਾਲ ਹੀ 'ਚ ਬਰਨਾਰਡੋ ਅਰੇਵਾਲੋ ਗੁਆਟੇਮਾਲਾ ਦੇ ਨਵੇਂ ਰਾਸ਼ਟਰਪਤੀ ਬਣੇ ਹਨ। Recently, Thiruvalluvar Day has been celebrated on 16 January. ਹਾਲ ਹੀ 'ਚ 16 ਜਨਵਰੀ ਨੂੰ ਤਿਰੂਵੱਲੂਵਰ ਦਿਵਸ ਮਨਾਇਆ ਗਿਆ ਹੈ। Recently, the first bilateral exercise Ex Ayutthaya between the navies of India and Thailand has started. ਹਾਲ ਹੀ 'ਚ ਭਾਰਤ ਅਤੇ ਥਾਈਲੈਂਡ ਦੀਆਂ ਜਲ ਸੈਨਾਵਾਂ ਵਿਚਾਲੇ ਪਹਿਲਾ ਦੁਵੱਲਾ ਅਭਿਆਸ ਐਕਸ ਆਯੁਥਿਆ ਸ਼ੁਰੂ ਹੋਇਆ ਹੈ। Recently, President Draupadi Murmu has inaugurated the fifth Meghalaya Games. ਹਾਲ ਹੀ ਵਿੱਚ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਪੰਜਵੀਆਂ ਮੇਘਾਲਿਆ ਖੇਡਾਂ ਦਾ ਉਦਘਾਟਨ ਕੀਤਾ ਹੈ। Recently, Union Home Minister Amit Shah will inaugurate the new building of the Central Registrar Office in New Delhi. ਹਾਲ ਹੀ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨਵੀਂ ਦਿੱਲੀ ਵਿੱਚ ਕੇਂਦਰੀ ਰਜਿਸਟਰਾਰ ਦਫ਼ਤਰ ਦੀ ਨਵੀਂ ਇਮਾਰਤ ਦਾ ਉਦਘਾਟਨ ਕਰਨਗੇ। Recently, CII National Conclave on Road Safety has been organized in New Delhi. ਹਾਲ ਹੀ ਵਿੱਚ ਨਵੀਂ ਦਿੱਲੀ ਵਿੱਚ ਸੜਕ ਸੁਰੱਖਿਆ ਤੇ CII national conclave ਦਾ ਆਯੋਜਨ ਕੀਤਾ ਗਿਆ ਹੈ। Recently, Haryana Chief Minister Manohar Lal Khattar has laid the foundation stone of a medical college and hospital in Panchkula. ਹਾਲ ਹੀ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਪੰਚਕੂਲਾ ਵਿੱਚ ਇੱਕ ਮੈਡੀਕਲ ਕਾਲਜ ਅਤੇ ਹਸਪਤਾਲ ਦਾ ਨੀਂਹ ਪੱਥਰ ਰੱਖਿਆ ਹੈ। Recently, the Indian Air Force has launched Operation Sarva Shakti in Jammu and Kashmir.
ਹਾਲ ਹੀ ਵਿੱਚ ਭਾਰਤੀ ਹਵਾਈ ਸੈਨਾ ਨੇ ਜੰਮੂ ਕਸ਼ਮੀਰ ਵਿੱਚ ਆਪਰੇਸ਼ਨ ਸਰਵ ਸ਼ਕਤੀ ਸ਼ੁਰੂ ਕੀਤਾ ਹੈ। Recently, US Air Force officer Madison Marsh has won the crown of Miss America 2024. ਹਾਲ ਹੀ 'ਚ ਅਮਰੀਕੀ ਹਵਾਈ ਸੈਨਾ ਦੀ ਅਧਿਕਾਰੀ ਮੈਡੀਸਨ ਮਾਰਸ਼ ਨੇ ਮਿਸ ਅਮਰੀਕਾ 2024 ਦਾ ਤਾਜ ਜਿੱਤਿਆ ਹੈ। Recently, Coal Ministry has organized a road show in Ranchi, Jharkhand. ਹਾਲ ਹੀ 'ਚ ਕੋਲਾ ਮੰਤਰਾਲੇ ਨੇ ਝਾਰਖੰਡ ਦੇ ਰਾਂਚੀ 'ਚ ਰੋਡ ਸ਼ੋਅ ਦਾ ਆਯੋਜਨ ਕੀਤਾ ਹੈ। Recently, Dr. Prasanna Kumar Acharya has taken charge as Director of NLC India Limited. ਹਾਲ ਹੀ ਵਿੱਚ ਡਾਕਟਰ ਪ੍ਰਸੰਨਾ ਕੁਮਾਰ ਆਚਾਰੀਆ ਨੇ NLC India limited ਦੇ ਡਾਇਰੈਕਟਰ ਵਜੋਂ ਚਾਰਜ ਸੰਭਾਲਿਆ ਹੈ। Attendance biometric system is being stopped for teachers in government school of Punjab. Punjab ਦੇ ਸਰਕਾਰੀ ਸਕੂਲਾਂ ਵਿੱਚ ਅਧਿਆਪਕਾਂ ਲਈ ਹਾਜ਼ਰੀ ਬਾਇਓਮੈਟ੍ਰਿਕ ਸਿਸਟਮ ਬੰਦ ਕੀਤਾ ਜਾ ਰਿਹਾ ਹੈ। Red alert has been issued by the meteorological department in Punjab and Haryana. Punjab ਅਤੇ ਹਰਿਆਣਾ ਵਿੱਚ ਮੌਸਮ ਵਿਭਾਗ ਦੁਆਰਾ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। During the investigation of the news of Punjab's famous singer Babbu Maan's death in an accident, the news has turned out to be fake. Punjab ਦੇ ਮਸ਼ਹੂਰ ਗਾਇਕ ਬੱਬੂ ਮਾਨ ਦੀ ਐਕਸੀਡੈਂਟ ਮੌਤ ਦੀ ਖਬਰ ਦੀ ਪੜਤਾਲ ਦੌਰਾਨ ਖਬਰ ਫਰਜ਼ੀ ਨਿਕਲੀ ਹੈ। So thank you for watching. Please ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। So thank you.